ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਵੀਰੋ ਤੇ ਭੈਣੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਬੱਚਿਆਂ ਨੂੰ ਬਹੁਤ ਬਹੁਤ ਪਿਆਰ। ਮੇਰਾ ਚੈਨਲ ਬੇਬੇ ਦੀ ਰਸੋਈ ਵਿੱਚ ਆਪ ਦਾ ਸਵਾਗਤ ਆ। ਅੱਜ ਬੇਬੇ ਦੀ ਰਸੋਈ ਦੇ ਵਿੱਚ ਬਣਾਉਣ ਜਾ ਰਹੇ ਹਾਂ ਆਪਾਂ ਪਿਆਜ਼ ਵਾਲੇ ਤੇ ਮਲਾਈ ਵਾਲੇ ਪਰੌਂਠੇ। ਤੇ ਇਹ ਪਰੌਂਠੇ ਬਣਾਉਣ ਦੇ ਲਈ ਆਪਾਂ ਨੂੰ ਆਪਾਂ ਆਪਣੇ ਘਰ ਦੇ ਮੁਤਾਬਕ ਤੁਸੀਂ ਆਪਦਾ ਆਟਾ ਲੈ ਸਕਦੇ ਹੋਗੇ ਆਪਣੀ ਫੈਮਿਲੀ ਦੇ ਹਿਸਾਬ ਤੇ। ਤੇ ਆਪਾਂ ਇਹਦੇ ਵਿੱਚ ਲੈਤੇ ਨੇਗੇ ਤਿੰਨ ਪਿਆਜ਼ ਲੈਤੇ ਨੇਗੇ। ਤਿੰਨ ਪਿਆਜ਼ ਆਪਾਂ ਚੀਰ ਲਏ ਬਰੀਕ ਬਰੀਕ ਕਰਕੇ। ਤੇ ਆਹ ਆਪਾਂ ਛੇ ਸੱਤ ਲੈ ਲਈਆਂ ਹਰੀਆਂ ਮਿਰਚਾਂ। ਤੇ ਹਰੀਆਂ ਮਿਰਚਾਂ ਇੰਨੀਆਂ ਲੈਣ ਦਾ ਇਹ ਹੈਗਾ ਵੀ ਆਪਾਂ ਲਾਲ ਮਿਰਚ ਨਹੀਂ ਇਹਦੇ ਵਿੱਚ ਪਾਉਣੀ ਗੀ, ਤਾਂ ਕਰਕੇ ਆਪਾਂ ਹਰੀ ਮਿਰਚ ਲੈਤੀ ਹੈ ਇੰਨੀ। ਜੇ ਤੁਸੀਂ ਲਾਲ ਮਿਰਚ ਪਾਉਣੀ ਹੈ ਤਾਂ ਤੁਸੀਂ ਆਪਦੇ ਸਵਾਦ ਅਨੁਸਾਰ ਹਰੀ ਮਿਰਚ ਇੱਕ ਦੋ ਪਾ ਸਕਦੇ ਹੋਗੇ, ਬਾਕੀ ਤੁਸੀਂ ਲਾਲ ਮਿਰਚ ਪਾ ਸਕਦੇ ਹੋ। ਤੇ ਅੱਧਾ ਚਮਚਾ ਆਪਾਂ ਲੈਤਾ ਗਾ ਚਿੱਟੇ ਨਮਕ ਦਾ, ਤੇ ਅੱਧਾ ਚਮਚਾ ਹੀ ਆਪਾਂ ਲਵਾਂਗੇ ਰਾਈ ਦਾ। ਆਪਣੇ ਕੋਲ ਛੋਟਾ ਚਮਚਾ ਹੀ ਹੈਗਾ, ਤੁਸੀਂ ਆਪਦੀ ਫੈਮਿਲੀ ਦੇ ਹਿਸਾਬ ਤੇ ਚੀਜ਼ ਲੈ ਸਕਦੇ ਹੋ। ਇਹਦੇ ਨਾਲ ਵੈਸੇ ਇਹ ਆਈਡੀਆ ਹੋ ਜਾਂਦਾ ਵੀ ਆਪਾਂ ਇਹ ਪਰੌਂਠੇ ਬਣਾਉਣ ਦੇ ਲਈ ਕਿਹੜੀ ਕਿਹੜੀ ਚੀਜ਼ ਯੂਜ ਕਰਨੀ ਹੈਗੀ। ਤੇ ਆਪਾਂ ਚਿੱਲੀ ਫਲੈਕਸ ਲੈਤੀ ਹੈਗੀ ਥੋੜ੍ਹੀ ਜਿਹੀ, ਪਾਵਾਂਗੇ ਇਹਦੇ ਵਿੱਚ ਟੇਸਟ ਦੇ ਵਜੋਂ। ਤੇ ਇਹ ਤਾਂ ਥੋੜ੍ਹੀ ਜਿਹੀ ਲੈਤੀ ਹੈਗੀ। ਤੇ ਆਪਾਂ ਲਿੱਤਾ ਕਾਲਾ ਨਮਕ ਲਵਾਂਗੇ ਹੁਣ, ਅੱਧਾ ਚਮਚਾ ਕਾਲੇ ਨਮਕ ਦਾ ਪਾ ਲਿਆ। ਅੱਧਾ ਚਮਚਾ ਆਪਾਂ ਪਾਵਾਂਗੇ ਕਾਲੀ ਮਿਰਚ ਦਾ, ਅੱਧਾ ਚਮਚਾ ਆਪਾਂ ਕਾਲੀ ਮਿਰਚ ਦਾ ਪਾ ਲਿਆ। ਤੇ ਨਾਲ ਪਾਵਾਂਗੇ ਥੋੜ੍ਹੀ ਜਿਹੀ ਆਪਾਂ ਕਸੂਰੀ ਮੇਥੀ। ਤੁਹਾਡੇ ਕੋਲ ਫਰੈਸ਼ ਧਨੀਆ ਹੈਗਾ, ਤੁਸੀਂ ਫਰੈਸ਼ ਧਨੀਆ ਪਾ ਸਕਦੇ ਹੋ। ਮੇਰੇ ਕੋਲ ਫਰੈਸ਼ ਧਨੀਆ ਹੈ ਨਹੀਂ ਤੇ ਮੈਂ ਕਸੂਰੀ ਮੇਥੀ ਲੈ ਲਈ, ਥੋੜ੍ਹੀ ਜਿਹੀ ਹੱਥ ਦੇ ਨਾਲ ਮਲ ਲਈ, ਮਲ ਕੇ ਇਹ ਲੈ ਲਈ। ਤੇ ਨਾਲ ਆਪਾਂ ਲੈਤੀ ਹੈ ਘਰ ਦੀ ਫਰੈਸ਼ ਮਲਾਈ। ਆਟਾ ਗੁੰਨਣ ਦੇ ਲਈ ਆਪਾਂ ਨੂੰ ਇਹਨਾਂ ਇਹਨਾਂ ਚੀਜ਼ਾਂ ਦੀ ਜ਼ਰੂਰਤ ਵਾ ਆਪਾਂ ਪਿਆਜ਼ ਵਾਲੇ ਤੇ ਮਲਾਈ ਵਾਲੇ ਪਰੌਂਠੇ ਬਣਾਉਣ ਦੇ ਲਈ। ਤੇ ਇਹ ਜੇ ਆਪਾਂ ਸਾਰੀਆਂ ਚੀਜ਼ਾਂ ਪਾਵਾਂਗੇ, ਇਹਦਾ ਟੇਸਟ ਬਹੁਤ ਵਧੀਆ ਹੋਊਗਾ। ਤੇ ਤੁਸੀਂ ਪਾ ਕੇ ਇਸ ਤਰ੍ਹਾਂ ਬਣਾ ਕੇ ਦੇਖਿਓ, ਤੇ ਇਹਦਾ ਵੱਖਰਾ ਹੀ ਟੇਸਟ ਆਉਂਦਾ ਇਹ ਪਰੌਂਠਿਆਂ ਦਾ। ਤੇ ਜਿਹੜੀ ਚੀਜ਼ ਆਪਾਂ ਪਾਈ ਆ, ਤੁਸੀਂ ਇਹ ਆਪਦੇ ਹਿਸਾਬ ਦੇ ਨਾਲ ਵੱਧ ਵੀ ਪਾ ਸਕਦੇ ਹੋ, ਘੱਟ ਵੀ ਪਾ ਸਕਦੇ ਹੋ। ਮਲਾਈ ਲੈਤੀ ਆਪਾਂ, ਇੱਕ ਦਿਨ ਦੀ ਮਲਾਈ ਆਪਣੀ ਇਹ, ਤੇ ਫਰੈਸ਼ ਮਲਾਈ ਲੈਤੀ ਆ। ਤੁਹਾਡੇ ਕੋਲ ਮਲਾਈ ਹੈਗੀ ਆ, ਤੁਸੀਂ ਮਲਾਈ ਤਾਂ ਵੈਸੇ ਹਰ ਘਰ ਦੇ ਵਿੱਚ ਹੁੰਦੀ ਹੀ ਆ, ਤੇ ਦੇਖ ਕੇ ਤੁਸੀਂ ਪਾ ਲੈਣੀ ਆ ਮਲਾਈ। ਤੇ ਦੋ ਦਿਨ ਦੀ ਲੈ ਸਕਦੇ ਹੋ ਮਲਾਈ ਤੁਸੀਂ, ਤੇ ਇਹ ਨਹੀਂ ਹੈਗਾ ਵੀ ਆਪਾਂ ਇੱਕ ਦਿਨ ਦੀ ਮਲਾਈ ਦੇ ਨਾਲ ਹੀ ਬਣਾਉਣਾ ਗਾ। ਦੋ ਦਿਨ ਦੀ ਮਲਾਈ ਫਰਿੱਜ ਦੇ ਵਿੱਚ ਕੁਛ ਨਹੀਂ ਹੁੰਦਾ ਉਹਨੂੰ ਪਈ ਨੂੰ, ਦੋ ਦਿਨ ਦੀ ਮਲਾਈ ਵੀ ਤੁਸੀਂ ਲੈ ਸਕਦੇ ਹੋਗੇ। ਤਿੰਨ ਦਿਨ ਦੀ ਨਹੀਂ ਲੈਣੀ ਕਿਉਂਕਿ ਉਹ ਜ਼ਿਆਦਾ ਟਾਈਮ ਹੋ ਜਾਂਦਾ ਗਾ ਤਿੰਨ ਦਿਨ ਦਾ। ਦੋ ਦਿਨ ਦੀ ਮਲਾਈ ਤੁਸੀਂ ਲੈ ਸਕਦੇ ਹੋਗੇ।
ਆਟਾ ਹੀ ਆਪਾਂ ਮਲਾਈ ਦੇ ਨਾਲ ਹੀ ਗੁੰਨਣਾ ਗਾ। ਜੇਕਰ ਆਪਾਂ ਨੇ ਮਲਾਈ ਥੋੜ੍ਹੀ ਰਹਿ ਗਈ ਇਹ ਆਪਣੀ, ਕਿਉਂਕਿ ਇੱਕ ਦਿਨ ਦੀ ਮਲਾਈ ਹੋਈ ਆ ਇਹ, ਜੇ ਆਪਣੀ ਇਹ ਮਲਾਈ ਥੋੜ੍ਹੀ ਰਹਿ ਗਈ ਤਾਂ ਆਪਾਂ ਦੁੱਧ ਵੀ ਲੈ ਸਕਦੇ ਹਾਂ ਅਤੇ ਪਾਣੀ ਵੀ ਲੈ ਸਕਦੇ ਹਾਂ। ਦੁੱਧ ਲੈ ਲਓਗੇ ਤਾਂ ਬੜੀ ਵਧੀਆ ਚੀਜ਼ ਵਾ, ਅਤੇ ਕਿਉਂਕਿ ਉਹਦੇ ਨਾਲ ਬਹੁਤ ਟੈਸਟ ਵਧੀਆ ਆਉਂਦਾ ਗਾ। ਤੁਸੀਂ ਇਹ ਪਰੌਂਠੇ ਮੈਂ ਕਹਿੰਦੀ ਹਾਂ ਕਿਸੇ ਨੇ ਨਹੀਂ ਬਣਾ ਕੇ ਦੇਖੇ ਹੋਣੇ, ਤੁਸੀਂ ਇਸ ਤਰ੍ਹਾਂ ਨਾਲ ਪਰੌਂਠੇ ਬਣਾ ਕੇ ਦੇਖਿਓ ਅਤੇ ਉਹਨਾਂ ਦਾ ਟੈਸਟ ਦੇਖਿਓ ਕਿੰਨਾ ਵਧੀਆ ਆਉਂਦਾ ਅਤੇ ਵੱਖਰਾ ਹੀ ਆਊਗਾ ਮਲਾਈ ਦੇ ਨਾਲ ਆਟਾ ਗੁੰਨਣ ਦੇ ਨਾਲ। ਆਪਾਂ ਸਾਰਾ ਕੁਛ ਪਹਿਲਾਂ ਮਿਕਸ ਕਰ ਲਿਆ ਸੀਗਾ, ਫਿਰ ਆਪਾਂ ਮਲਾਈ ਪਾ ਕੇ ਮਿਕਸ ਕਰ ਲਈ ਅਤੇ ਮੇਰੇ ਹਿਸਾਬ ਨਾਲ ਆਪਣੀ ਮਲਾਈ ਦੇ ਨਾਲ ਹੀ ਆਟਾ ਗੁੰਨਿਆ ਜਾਊਗਾ। ਆਟਾ ਗੁੰਨ ਕੇ ਤੁਹਾਨੂੰ ਦਿਖਾਉਣੇ ਆ। ਜੇਕਰ ਪਾਣੀ ਪਾਉਣ ਦੀ ਲੋੜ ਪਈ, ਦੁੱਧ ਪਾਉਣ ਦੀ ਲੋੜ ਪਈ ਤਾਂ ਤੁਹਾਨੂੰ ਉਹ ਵੀ ਦਿਖਾਵਾਂਗੇ। ਆਪਣਾ ਆਟਾ ਮਲਾਈ ਨਾਲ ਹੀ ਗੁੱਝ ਗਿਆ। ਆ ਦੇਖੋ, ਆਪਾਂ ਪਾਣੀ ਨਹੀਂ ਲੈਤਾ, ਨਾ ਆਪਾਂ ਦੁੱਧ ਲੈਤਾ, ਇਕੱਲੀ ਮਲਾਈ ਦੇ ਨਾਲ ਹੀ ਆਪਣਾ ਆਟਾ ਗੁੱਝਿਆ ਗਾ। ਅਤੇ ਇਹ ਆਪਣਾ ਇੰਨਾ ਕੁ ਮਤਲਬ ਮਲਾਈ ਆਪਣੀ ਸੀਗੀ ਇਹ ਤਿੰਨ ਕਿੱਲੋ ਦੁੱਧ ਦੀ ਮਲਾਈ ਸੀਗੀ ਇੱਕ ਦਿਨ ਦੀ। ਅਤੇ ਕਿਸੇ ਦੀ ਮਲਾਈ ਪਾਣੀ ਘੱਟ ਆਉਂਦੀ ਹੈ, ਕਿਸੇ ਦੀ ਮਲਾਈ ਜ਼ਿਆਦਾ ਆਉਂਦੀ ਹੈਗੀ। ਇਹ ਤੁਸੀਂ ਆਪਦੇ ਹਿਸਾਬ 'ਤੇ, ਆਟੇ ਦੇ ਹਿਸਾਬ 'ਤੇ ਤੁਸੀਂ ਮਲਾਈ ਲੈ ਸਕਦੇ। ਜੇਕਰ ਤੁਹਾਡੀ ਮਲਾਈ ਥੁੜ ਗਈ ਤਾਂ ਤੁਸੀਂ, ਜੇ ਤੁਹਾਡੇ ਕੋਲ ਦੁੱਧ ਆ ਤਾਂ ਤੁਸੀਂ ਦੁੱਧ ਪਾਉਣ ਦੀ ਕੋਸ਼ਿਸ਼ ਕਰਿਓ, ਜੇ ਤੁਹਾਡੇ ਕੋਲ ਦੁੱਧ ਹੈ ਨਹੀਂ ਤਾਂ ਤੁਸੀਂ ਪਾਣੀ ਪਾ ਸਕਦੇ ਹੋ। ਅਤੇ ਆਪਣਾ ਸਾਰਾ ਆਟਾ ਇਹ ਮਲਾਈ ਨਾਲ ਹੀ ਗੁੱਝ ਗਿਆ। ਹੁਣ ਆਪਾਂ ਇਹਨੂੰ ਦਸ ਕੁ ਮਿੰਟ ਲਈ ਰੈਸਟ 'ਤੇ ਰੱਖਦੇ ਹਾਂ, ਦੁਬਾਰੇ ਇਹਨੂੰ ਮੁੱਕੀ ਦੇਵਾਂਗੇ, ਫਿਰ ਆਪਾਂ Paratha ਬਣਾ ਕੇ ਤੁਹਾਨੂੰ ਦਿਖਾਵਾਂਗੇ। ਆਪਾਂ ਆਟੇ ਨੂੰ ਦੁਬਾਰੇ ਮੁੱਕੀ ਦੇ ਲਈ ਅਤੇ ਆਪਾਂ ਰੋਟੀ ਵੇਲ ਲਈ। ਅਤੇ ਇਹ ਜਿਹੜਾ ਮਲਾਈ ਵਾਲਾ ਆਟਾ ਆਪਾਂ ਗੁੰਨਦੇ ਆਪਣੇ, ਅਤੇ ਇਹਦੇ ਵਿੱਚ ਮਤਲਬ ਮਲਾਈ ਦੇ ਨਾਲ ਆਟਾ ਗੁੰਨਿਆ ਕਰਕੇ ਪਹਿਲਾਂ ਹੀ ਯਾਨੀ ਕਿ ਮਲਾਈ ਘਿਓ ਹੀ ਹੁੰਦੀ ਹੈ ਇੱਕ ਕਿਸਮ ਦਾ, ਪਹਿਲਾਂ ਹੀ ਘਿਓ ਇਹਨੂੰ ਬਹੁਤ ਹੁੰਦਾ ਹੈਗਾ। ਆਪਾਂ ਵਿੱਚ ਘਿਓ ਨਹੀਂ ਲਾਉਣਾ, ਆਪਾਂ ਰੋਟੀ ਬਣਾ ਕੇ ਤਵੇ 'ਤੇ ਪਾਵਾਂਗੇ ਅਤੇ ਰੋਟੀ ਦੇ ਉੱਪਰ ਆਪਾਂ ਘਿਓ ਬਣ ਲਾਵਾਂਗੇ, ਕਿਉਂਕਿ ਵਿੱਚ ਵਿੱਚ ਘਿਓ ਲਾਵਾਂਗੇ ਤਾਂ ਬਹੁਤ ਹੈਲ ਜ਼ਿਆਦਾ ਹੋ ਜੂ ਘਿਓ ਘਿਓ। ਅਤੇ ਇਸ ਲਈ ਆਪਾਂ ਰੋਟੀ ਵੇਲੀ ਹੈਗੀ ਅਤੇ ਰੋਟੀ ਵੇਲ ਕੇ ਆਪਾਂ ਹੁਣ ਇਹਦੇ ਉੱਤੇ ਘਿਓ ਲਾਵਾਂਗੇ, ਤਵੇ 'ਤੇ ਪਾਉਣੇ ਹੈਗੇ। ਆ ਦੇਖੋ, ਆਪਣੀ ਰੋਟੀ ਵੇਲ ਚੁੱਕੀ ਹੈਗੀ, ਇਹਨੂੰ ਹੁਣ ਆਪਾਂ ਤਵੇ 'ਤੇ ਪਾਤਾ। ਤਵਾ ਆਪਣਾ ਗਰਮ ਆ ਅਤੇ ਆਪਾਂ ਇਹਨੂੰ ਗੋਲ ਗੋਲ ਹੀ ਬਣਾਵਾਂਗੇ, ਅਤੇ ਕਿਉਂਕਿ ਆਪਾਂ ਦੂਜੇ ਲੋਟ ਵੀ ਬਣਾ ਸਕਦੇ ਹੈਗੇ। ਉਹ ਜੇ ਆਪਾਂ ਆਲੂ ਵਾਲੇ ਬਣਾਉਣੇ ਹੋਣ ਜਾਂ ਕੋਈ ਹੋਰ ਬਣਾਉਣੇ ਹੋਣ, ਆਪਾਂ ਇਹਦੇ ਵਿੱਚ ਆਟਾ ਨਾ ਗੁੰਨਿਆ ਹੋਵੇ ਮਲਾਈ ਦੇ ਵਿੱਚ, ਅਤੇ ਫਿਰ ਆਪਾਂ ਦੂਜੇ ਪਰੌਂਠੇ ਬਣਾਵਾਂਗੇ। ਅਤੇ ਇਹ ਆਪਾਂ ਗੋਲ ਰੋਟੀ ਬਣਾ ਕੇ ਉੱਪਰ ਘਿਓ ਲਾਵਾਂਗੇ ਇਹਨਾਂ ਦੇ। ਦੇਖੋ, ਆਪਣਾ ਇੱਕ ਪਾਸਾ ਰਿੱਝ ਗਿਆ। ਬਹੁਤ ਹੀ ਪੋਲੇ ਪੋਲੇ ਬਣਨਗੇ, ਬਹੁਤ ਹੀ ਟੇਸਟੀ ਬਣਨਗੇ। ਤੁਸੀਂ ਇਹਨਾਂ ਨੂੰ ਇੱਕ ਵਾਰ ਜ਼ਰੂਰ ਟਰਾਈ ਕਰਕੇ ਦੇਖਿਓ। ਮੇਰੇ ਕਹਿਣ ਅਨੁਸਾਰ ਜਿੱਦਾਂ ਜਿੱਦਾਂ ਮੈਂ ਬਣਾਇਆ ਉਸ ਤਰ੍ਹਾਂ ਤੁਸੀਂ ਬਣਾ ਕੇ ਦੇਖਿਓ ਅਤੇ ਇਹ ਬਹੁਤ ਹੀ ਜ਼ਿਆਦਾ ਟੇਸਟੀ ਬਣਦੇ ਨੇ।
ਥੋੜਾ ਥੋੜਾ ਆਪਾਂ ਘਿਓ ਲਾਵਾਂਗੇ। ਇੱਧਰਲੇ ਪਾਸੇ ਵੀ ਲਾ ਲਾਂਗੇ। ਮੇਰਾ ਚੈਨਲ ਬੇਬੇ ਦੀ ਰਸੋਈ ਨੂੰ ਸਬਸਕ੍ਰਾਈਬ ਕਰ ਲਓ, ਜਿਹੜੀਆਂ ਭੈਣਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਆਪਾਂ ਨਵੀਆਂ ਨਵੀਆਂ ਰੈਸਪੀਆਂ ਲੈ ਕੇ ਆਵਾਂਗੇ। ਤੇ ਜਿਵੇਂ ਮੂਹਰੇ ਆਪਣੇ ਤਿਉਹਾਰ ਆ ਰਹੇ ਨੇਗੇ, ਤਿਉਹਾਰਾਂ ਨੂੰ ਮੁੱਖ ਰੱਖਦੇ ਹੋਏ ਆਪਾਂ ਨਵੀਂ ਤੋਂ ਨਵੀਂ ਮਠਿਆਈ ਤਿਆਰ ਕਰਾਂਗੇ। ਤੇ ਇਸ ਲਈ ਮੇਰਾ ਚੈਨਲ ਸਬਸਕ੍ਰਾਈਬ ਕਰ ਲਓ ਤੇ ਘੰਟੀ ਦਾ ਬਟਨ ਦਬਾ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾ ਕਰੂ। ਸਵੇਰੇ ਨੌ ਵਜੇ ਵੀਡੀਓ ਆਉਂਦੀ ਆਪਣੀ, ਹਰ ਰੋਜ਼ ਸਵੇਰ ਨੌ ਵਜੇ ਆਪਣੀ ਵੀਡੀਓ ਆਉਂਦੀ ਹੈ। ਤੇ ਆਪਣੀ ਵੀਡੀਓ ਨੂੰ ਦੇਖਣ ਦੇ ਲਈ ਤੁਹਾਨੂੰ ਘੰਟੀ ਦਾ ਬਟਨ ਦਬਾਉਣਾ ਪਊਗਾ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾ ਕਰੂਗੀ। ਤੇ ਆ ਦੇਖੋ ਜੀ, ਆਪਣਾ Paratha ਬਣ ਕੇ ਬਿਲਕੁਲ ਰੈਡੀ ਹੈਗਾ। ਤੇ ਆ ਦੇਖੋ, ਆਪਾਂ ਥਾਲੀ ਲਾ ਲਈ ਤੇ ਦਹੀਂ ਦੇ ਨਾਲ, ਦਹੀਂ ਦੇ ਨਾਲ, ਮੱਖਣੀ ਦੇ ਨਾਲ, ਨਾਲ ਆਪਣਾ ਖੱਟਾ ਮਿੱਠਾ ਨਿੰਬੂ ਦਾ ਅਚਾਰ। ਤੇ ਇਸ ਤਰ੍ਹਾਂ ਤੁਸੀਂ ਇਹਨੂੰ ਬਣਾ ਕੇ ਖਾ ਕੇ ਦੇਖਿਓ ਤੇ ਫਿਰ ਮੈਨੂੰ ਸੋਹਣੇ ਸੋਹਣੇ ਕਮੈਂਟ ਕਰਿਓ। ਤੇ ਕਮੈਂਟ ਕਰਨ ਦੇ ਲਈ ਤੁਹਾਨੂੰ ਆਪਣੇ ਕਮੈਂਟ ਬਾਕਸ ਦੇ ਵਿੱਚ ਜਾਣਾ ਪਊਗਾ। ਤੇ ਵੀਡੀਓ ਦੇਖਣ ਦੇ ਲਈ ਤੁਹਾਡਾ ਧੰਨਵਾਦ। ਤੇ ਆਪਣੀ ਵੀਡੀਓ ਸਵੇਰ ਨੌ ਵਜੇ ਆਉਂਦੀ ਆ, ਬੇਬੇ ਦੀ ਰਸੋਈ ਚੈਨਲ ਦੇ ਉੱਤੇ ਜਾਇਓ ਤੇ ਵੀਡੀਓ ਦੇਖਿਓ, ਕਮੈਂਟ ਕਰਿਓ, ਸ਼ੇਅਰ ਕਰਿਓ, ਸਬਸਕ੍ਰਾਈਬ ਕਰਿਓ ਤੇ ਘੰਟੀ ਦਾ ਬਟਨ ਦਬਾਇਓ। ਚੰਗਾ ਭੈਣੇ, ਮਿਲਦੇ ਆ ਕੱਲ ਨੂੰ ਕਿਸੇ ਨਵੀਂ ਵੀਡੀਓ ਦੇ ਨਾਲ, ਨਵੀਂ ਰੈਸਪੀ ਦੇ ਨਾਲ। ਤਬ ਤੱਕ ਲਈ ਸਤਿ ਸ੍ਰੀ ਅਕਾਲ।